ਅੱਜ ਤੋਂ 3-4 ਸਾਲ ਦੀ ਪੁਰਾਣੀ ਗੱਲ ਹੈ, ਮੈਨੂੰ ਹਾਰਟ ਅਟੈਕ ਆ ਗਿਆ। ਮੈਨੂੰ ਘਰ ਦੇ ਲੈ ਗਏ ਹੀਰੋ ਹਾਰਟ 'ਚ। 100% ਮੇਰੀ ਬਲੌਕ ਸੀਗੀ ਤੇ ਡਾਕਟਰ ਨੇ ਕਹਿੰਦੇ ਜੀ ਆਪਰੇਸ਼ਨ ਕਰਾਉਣਾ ਕਰਾ ਲਓ, ਚਾਂਸ ਘੱਟ ਹੈਗੇ ਜੇ ਤੇ ਕੁਝ ਜੇ ਕਰਨੇ ਕਰਾਓ, ਨਹੀਂ ਹਜੋ ਕੋਈ ਰਹਿੰਦ ਨਹੀਂ ਕਰੋ। ਆਪਾਂ ਬਾਬਾ ਦੀਪ ਸਿੰਘ ਦੀ ਸ਼ਰਨ ਚਰਨਾਂ 'ਚ ਪੈ ਕੇ ਆ ਕੇ ਬਾਬਾ ਜੀ ਇੱਕੋ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ ਲਓ। ਤੁਹਾਡੇ ਦਰ ਤੇ ਆ ਗਏ ਹਾਂ। ਅੱਜ ਮੈਂ ਤੁਹਾਡੇ ਸਾਹਮਣੇ ਖੜਾ, 3.5-4 ਸਾਲ ਹੋ ਗਏ ਨੇ, ਅੱਗੇ ਨਾਲੋਂ ਤੰਦਰੁਸਤ ਹਾਂ। ਬਾਬਾ ਜੀ ਨੇ ਮੇਰਾ ਪੂਰਾ ਸਾਥ ਦਿੱਤਾ ਹੈ। ਉਸ ਤੋਂ ਬਾਅਦ ਅੱਜ ਤੋਂ ਉਹ ਦਿਨ ਤੋਂ ਬਾਅਦ ਮੈਂ ਬਾਬਾ ਜੀ ਦਰ ਨਹੀਂ ਛੱਡਿਆ ਕਦੀ। ਦਿਨ ਹੋਵੇ, ਹਨੇਰੀ ਹੋਵੇ, ਰਾਤ ਹੋਵੇ, ਸਵੇਰ ਹੋਵੇ, ਬਾਬਾ ਜੀ ਦਰਸ਼ਨ ਆਉਣਾ ਹੀ ਆਉਣਾ ਹੈ। ਦਿਨ 'ਚ ਮੇਰੇ ਘੱਟੋ ਘੱਟ 6 ਔਰ 8 ਘੰਟੇ ਇੱਥੇ ਬਤੀਤ ਹੁੰਦੇ ਨੇ। ਕੋਈ ਪੁੱਛਦਾ ਕਿੱਥੇ ਮਿਲਣਾ, ਤੁਹਾਡਾ ਦਫ਼ਤਰ ਕਿੱਥੇ? ਮੈਂ ਕਿਹਾ ਬਾਬਾ ਜੀ ਜੋੜਾ ਘਰ ਜਾ ਜਾਓ, ਮੈਂ ਉੱਥੇ ਮਿਲਾਂਗਾ। ਜਿਹਨੇ ਫੋਨ ਕਰਨਾ, ਮੈਂ ਇੱਥੇ ਮੇਰਾ ਦਰਦ, ਮੇਰਾ ਕਾਰੋਬਾਰ ਇੱਥੋਂ ਚੱਲਦਾ, ਮੈਂ ਕਾਰੋਬਾਰ ਬਾਬਾ ਜੀ ਚਲਾਇਆ। ਮੇਰੀ ਇਹਨੂੰ ਬਹੁਤ ਘਟਨਾ ਵਾਪਰੀਆਂ ਹੋਈਆਂ, ਮੈਂ ਬਾਬਾ ਜੀ ਦਾ ਦੇਣਾ ਨਹੀਂ ਦੇ ਸਕਦਾ ਸਾਰੀ ਉਮਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ waheguru ji ਕੀ ਫਤਿਹ।
ਵਾਹਿਗੁਰੂ ਜੀ, ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੇ ਹੋ, ਸੇਵਾ ਕਰ ਰਹੇ ਹੋ, ਕਿਹੋ ਜਿਹਾ ਲੱਗ ਰਿਹਾ ਜੀ?
ਜਿਹੜੀ ਸੇਵਾ ਚੱਲ ਰਹੀ ਨਾ ਇੱਥੇ, ਮਨੋਂ ਸੇਵਾ ਹੋ ਰਹੀ ਹੈ।
ਬਿਲਕੁਲ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਜਿਹੜਾ ਇਸ ਸਥਾਨ ਤੇ ਆਉਂਦਾ ਹੈ, ਇਹ ਤੇ ਤੁਸੀਂ ਖੁਦ ਹੀ ਦੇਖ ਸਕਦੇ ਹੋ, ਲੱਖਾਂ ਦੀ ਤਾਦਾਦ ਵਿੱਚ ਦੁਨੀਆ ਆਉਂਦੀ ਹੈ ਇੱਥੇ।
ਹੂੰ। ਬਿਲਕੁਲ।
ਕਿੱਥੋਂ ਕਿੱਥੋਂ ਆਉਂਦੀ ਹੈ ਕੋਈ ਪਤਾ ਹੀ ਨਹੀਂ ਹੈ।
ਹੂੰ।
ਜੋ ਸੇਵਾ ਹੋ ਰਹੀ ਹੈ ਇੱਥੇ, ਉਹਦੇ ਬਾਰੇ ਤੁਸੀਂ ਅੰਦਾਜ਼ਾ ਹੀ ਨਹੀਂ ਲਾ ਸਕਦੇ।
ਬਿਲਕੁਲ।
ਲੋਕ ਦਿੱਲੀ ਤੋਂ ਪੂਰੇ ਪੰਜਾਬ ਸਵੇਰੇ ਆਉਂਦੇ ਨੇ, ਸਟਾਫ ਸ਼ਾਮ ਨੂੰ ਜਾਂਦੇ ਨੇ, ਪੂਰਾ ਦਿਨ ਲਾ ਕੇ ਇੱਥੇ ਆਪਣੇ ਮਨੋਂ ਸੇਵਾ ਕਰਦੇ ਨੇ।
ਹੂੰ।
ਅੱਜ ਤੱਕ ਤੁਸੀਂ ਅਖਬਾਰਾਂ ਪੜ੍ਹਿਆ ਹੋਣਾ, ਸੁਣਿਆ ਹੋਣਾ, ਜਿਹਦੇ ਅੰਦਰੋਂ ਅਰਦਾਸ ਨਿਕਲਦੀ ਹੈ ਨਾ, ਉਹ ਬਾਬਾ ਦੀਪ ਸਿੰਘ ਜੀ ਉਹਦੀ ਮਨੋਕਾਮਨਾ ਪੂਰੀ ਕਰਦੇ ਕਰਦੇ ਨੇ।
ਬਿਲਕੁਲ।
ਮੇਰੀ ਖੁਦ ਦੀ ਕਾਮਨਾ ਪੂਰੀ ਹੋਈ ਹੈ, ਮੈਂ ਦੂਰ ਕਿਸੇ ਕੀ ਦੱਸਣਾ, ਮੈਨੂੰ ਸਾਂਝੀ ਕਰਾਂਗਾ, ਜ਼ਰੂਰ ਕਰਾਂਗਾ ਜੀ।
ਸਾਂਝੀ ਕਰੋਗੇ ਸਾਡੇ ਨਾਲ?
ਮੈਂ ਅੱਜ ਤੋਂ 3-4 ਸਾਲ ਦੀ ਪੁਰਾਣੀ ਗੱਲ ਹੈ, ਮੈਨੂੰ ਹਾਰਟ ਅਟੈਕ ਆ ਗਿਆ।
ਹੂੰ। ਵਾਹਿਗੁਰੂ।
ਮੈਨੂੰ ਘਰ ਦੇ ਲੈ ਗਏ ਹੀਰੋ ਹਾਰਟ 'ਚ। 100% ਮੇਰੀ ਬਲੌਕ ਸੀਗੀ ਤੇ ਡਾਕਟਰ ਨੇ ਕਹਿੰਦੇ ਜੀ ਆਪਰੇਸ਼ਨ ਕਰਾਉਣਾ ਕਰਾ ਲਓ, ਚਾਂਸ ਘੱਟ ਹੈਗੇ ਜੇ ਤੇ ਕੁਝ ਜੇ ਕਰਨੇ ਕਰਾਓ, ਨਹੀਂ ਹਜੋ ਕੋਈ ਰਹਿੰਦ ਨਹੀਂ ਕਰੋ। ਆਪਾਂ ਬਾਬਾ ਦੀਪ ਸਿੰਘ ਦੀ ਸ਼ਰਨ ਚਰਨਾਂ 'ਚ ਪੈ ਕੇ ਆ ਕੇ ਬਾਬਾ ਜੀ ਇੱਕੋ ਅਰਦਾਸ ਕੀਤੀ, ਬਾਬਾ ਜੀ ਰੱਖਣਾ ਰੱਖ ਲਓ, ਲੈਣਾ ਲੈ ਲਓ, ਤੁਹਾਡੇ ਦਰ ਤੇ ਆ ਗਏ ਹਾਂ।
ਓ ਵਾਹਿਗੁਰੂ।
ਅੱਜ ਮੈਂ ਤੁਹਾਡੇ ਸਾਹਮਣੇ ਖੜਾ, 3.5-4 ਸਾਲ ਹੋ ਗਏ ਨੇ, ਅੱਗੇ ਨਾਲੋਂ ਤੰਦਰੁਸਤ ਹਾਂ। ਬਾਬਾ ਜੀ ਨੇ ਮੇਰਾ ਪੂਰਾ ਸਾਥ ਦਿੱਤਾ ਹੈ। ਉਸ ਤੋਂ ਬਾਅਦ ਅੱਜ ਤੋਂ ਉਹ ਦਿਨ ਤੋਂ ਬਾਅਦ ਮੈਂ ਬਾਬਾ ਜੀ ਦਰ ਨਹੀਂ ਛੱਡਿਆ ਕਦੀ। ਦਿਨ ਹੋਵੇ, ਹਨੇਰੀ ਹੋਵੇ, ਰਾਤ ਹੋਵੇ, ਸਵੇਰ ਹੋਵੇ, ਬਾਬਾ ਜੀ ਦਰਸ਼ਨ ਆਉਣਾ ਹੀ ਆਉਣਾ ਹੈ। ਦਿਨ 'ਚ ਮੇਰੇ ਘੱਟੋ ਘੱਟ 6 ਔਰ 8 ਘੰਟੇ ਇੱਥੇ ਬਤੀਤ ਹੁੰਦੇ ਨੇ
ਵਾਹਿਗੁਰੂ। ਰੈਗੂਲਰ ਜਿਹੜਾ।
ਰੈਗੂਲਰ। ਕੋਈ ਪੁੱਛਦਾ ਕਿੱਥੇ ਮਿਲਣਾ, ਤੁਹਾਡਾ ਦਫ਼ਤਰ ਕਿੱਥੇ?
ਰੈਗੂਲਰ।
ਮੈਂ ਕਿਹਾ ਬਾਬਾ ਜੀ ਜੋੜੇ ਘਰ ਜਾ ਜਾਓ, ਮੈਂ ਉੱਥੇ ਮਿਲਾਂਗਾ।
ਵਾਹਿਗੁਰੂ।
ਜਿਹਨੇ ਫੋਨ ਕਰਨਾ, ਮੈਂ ਇੱਥੇ ਮੇਰਾ ਦਰਦ, ਮੇਰਾ ਕਾਰੋਬਾਰ ਇੱਥੋਂ ਚੱਲਦਾ, ਮੈਂ ਕਾਰੋਬਾਰ ਬਾਬਾ ਜੀ ਚਲਾਇਆ।
ਬਿਲਕੁਲ।
ਹੋਰ ਦੱਸੋ, ਮੇਰੀ ਇਹਨੂੰ ਬਹੁਤ ਘਟਨਾ ਵਾਪਰੀਆਂ ਹੋਈਆਂ, ਮੈਂ ਬਾਬਾ ਜੀ ਦਾ ਦੇਣਾ ਨਹੀਂ ਦੇ ਸਕਦਾ ਸਾਰੀ ਉਮਰ।
ਕਿੰਨਾ ਕਿੰਨਾ ਕੁ ਸ਼ੁਕਰ ਕਰਦੇ ਹੋ ਵਾਹਿਗੁਰੂ ਦਾ ਵੀ ਜਿਹਨੇ।
ਮੈਂ ਬਾਬਾ ਸ਼ੁਕਰ ਕਰ ਨਹੀਂ ਸਕਦਾ, ਇੰਨਾ ਸ਼ੁਕਰ ਹੈ, ਸ਼ੁਕਰ ਬਾਬਾ ਜੀ ਸ਼ੁਕਰ ਕੀ ਕਰ ਸਕਦੇ ਬਈ ਸਾਡੀ ਜ਼ਿੰਦਗੀ ਬਖਸ਼ੀ ਉਹਨਾਂ ਨੇ, ਇਹ ਤੋਂ ਵੱਡਾ ਸ਼ੁਕਰ ਕੀ ਹੋ ਸਕਦਾ।
ਹੂੰ।
ਮੇਰੀ ਜ਼ਿੰਦਗੀ ਬਖਸ਼ੀ, ਅੱਜ ਤੋਂ 4 ਸਾਲ ਪਹਿਲਾਂ ਮੈਨੂੰ ਕਿੰਨਾ ਬਿਮਾਰੀ ਆਈ, ਜਿੱਥੋਂ ਅੱਜ ਤੱਕ ਮੈਂ ਪੂਰਾ ਤੰਦਰੁਸਤ ਹਾਂ, ਠੀਕ ਹਾਂ, ਸੇਵਾ ਵੀ ਕਰਦਾ, ਹਰ ਕੰਮ ਕਰਦਾ। ਇੱਥੇ ਵੀ guurdwara sahib ਆ ਕੇ ਪਾਠ ਵੀ ਕਰੀਦਾ, ਜੋੜੇ ਘਰ ਸੇਵਾ ਰਹੀ ਹੈ, ਪ੍ਰਸ਼ਾਦ ਜਿੱਥੇ ਬਾਬੇ ਸੇਵਾ ਨੂੰ ਸੇਵਾ ਕਰਦੀ ਹੈ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀਆਂ?
ਸੰਗਤਾਂ ਜਿਹੜੀਆਂ ਘਰ ਬੈਠੀਆਂ ਨੇ, ਉਹਨਾਂ ਨੂੰ ਵੀ ਤਾਕੀਦ ਕੀਤੀ ਜਾਂਦੀ ਹੈ। ਇੱਥੇ ਬੁੱਧਵਾਰ ਦੇਖਿਆ ਕਰੋ, ਤੁਸੀਂ ਅੱਜ ਦੇਖ ਹੀ ਰਹੇ ਹੋ, ਲੱਖਾਂ ਤਾਦਾਦ ਜਨਤਾ ਆ ਰਹੀ ਹੈ ਔਰ ਦਿਨ ਰਾਤ ਇੱਥੇ ਅੱਗੇ ਪਿੱਛੇ ਵੀ ਆ ਜਾਓ, ਪਾਠ ਚੱਲਦਾ ਹੈ। ਅੱਧੀ ਰਾਤੀ ਆ ਜਾਓ, 2 ਵਜੇ ਆ ਜਾਓ, 3 ਵਜੇ ਆ ਜਾਓ, ਬਾਬੇ ਦਰਬਾਰ ਕਦੀ ਬੰਦ ਨਹੀਂ ਹੋਇਆ। 1 ਵਜੇ ਆ, 2 ਵਜੇ ਆ ਜਾਓ, ਪਾਠ ਚੱਲਣਾ ਹੀ ਚੱਲਣਾ ਹੈ। ਸਾਰੀ ਰਾਤ ਪਾਠ ਚੱਲਦਾ ਹੈ ਔਰ ਲੰਗਰ ਦੀ ਸੇਵਾ ਗੁਰੂ ਘਰ 'ਚ ਖੁੱਲ੍ਹੇ ਦਿਲ ਨਾਲ ਹੁੰਦੀ ਹੈ। ਜਿੰਨੇ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਚਾਹੁੰਦੇ ਨੇ, ਬਾਬਾ ਜੀ ਅਗਰ ਮੈਂ ਤੇ ਦਿਲ ਤੋਂ ਅਰਦਾਸ ਕਰਦਾ, ਜਿਹੜੇ ਬਾਬਾ ਜੀ ਦੇ ਘਰ ਦੇ ਦਿਲੋਂ ਅਰਦਾਸ ਕਰਨ, ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੁੰਦੀ ਹੈ। ਕੋਈ ਇਹ 'ਚ ਕੋਈ ਦੋ ਰਾਏ ਹੈ ਨਹੀਂ। ਬਾਬਾ ਦੀਪ ਸਿੰਘ ਦਰਸ਼ਨ ਜਿਹੜਾ ਆ ਗਿਆ, ਜੋ ਬਾਬਾ ਦੀ ਜ਼ਿੰਦਗੀ ਹੈ, ਜੋ ਉਹਨਾਂ ਨੇ ਜਨਤਾ ਨੂੰ ਦਿੱਤਾ ਹੈ, ਜੋ ਉਹਨਾਂ ਨੇ ਅੱਜ ਤੱਕ ਅਮਰ ਸ਼ਹੀਦ ਹੋਏ ਨੇ ਆਪਣਾ, ਅੱਜ ਤੱਕ ਹੈ ਕੋਈ ਇੱਦਾਂ ਸ਼ਹੀਦ ਜਿਨ੍ਹਾਂ ਨੇ ਆਪਣੇ ਸਿਰ ਉਤਾਰ ਕੇ ਮਹਾਰਾਜ ਚਰਨਾਂ ਵਿੱਚ ਜਾ ਰੱਖਿਆ ਹੋਵੇ? ਇਸ ਤੋਂ ਵੱਡੀ ਕੋਈ ਸ਼ਹੀਦੀ ਨਹੀਂ ਹੋ ਸਕਦੀ। ਮਹਾਰਾਜ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਦੇਹ ਅਰੋਗਤਾ ਬਖਸ਼ੇ।
ਧੰਨ ਧੰਨ ਬਾਬਾ ਜੀ।
ਧੰਨ ਧੰਨ ਬਾਬਾ ਦੀਪ ਸਿੰਘ।